ਲੈ ਵੀ ਦੋਸਤੋ, ਆਹ ਬੱਕਰੇ ਦਾ ਸੌਦਾ ਹੁੰਦਾ, ਤੁਸੀਂ ਦੇਖ ਸਕਦੇ ਹੋ।
ਚੜ ਕੇ ਫੱਤਰ ਨਾਲ ਜਾਵੜੀ ਬਣਾ ਦੀ।
ਆ।
ਹਾਂ ਹਾਂ, ਇਹ ਗੱਲ ਮੈਂ ਕਹਿਣ ਲੱਗਾ ਸੀ। ਤਾਇਆ ਕਾਹਲਾ ਸੀ ਪਹਿਲਾਂ।
ਵੇਚ ਦਾਂਗੇ ਆਲਮਾ।
ਇਹ ਢਿੱਲਾ ਪੈ ਗਿਆ, ਹੁਣ ਇਹਨੇ ਹੀਟ ਫੜੀ ਤਾਂ ਤਾਇਆ ਢਿੱਲਾ ਹੋ ਗਿਆ।
ਮਾਰਦਾ ਪਾਸੇ।
ਲੈ ਵੀ ਦੋਸਤੋ, ਤੁਸੀਂ ਵੀ ਜਰੂਰ ਪਹੁੰਚਿਆ ਕਰੋ ਪਿੰਡ ਵਧਾਈਆਂ ਦੀ ਦਾਣਾ ਮੰਡੀ 'ਚ। ਤੁਸੀਂ ਦੇਖ ਸਕਦੇ ਹੋ ਬਹੁਤ ਚੰਗੇ ਜਾਨਵਰ ਪਹੁੰਚੇ ਆ ਤੇ ਬਹੁਤ ਦੂਰੋਂ ਦੂਰੋਂ ਭਰਾ ਪਹੁੰਚੇ ਆ। ਬਰਗਾੜੀ ਵਾਲੇ ਪਾਸਿਓਂ ਵੀ ਤੁਸੀਂ ਦੇਖ ਸਕਦੇ ਹੋ, ਆ ਹੁਣੇ ਆਏ ਆ ਬਾਈ ਹੋਰੀ ਜਾਨਵਰ ਲੈ ਕੇ। ਤੇ ਤੁਸੀਂ ਵੀ ਹਰ ਸ਼ਨੀਵਾਰ ਪਿੰਡ ਵਧਾਈਆਂ ਦੀ ਦਾਣਾ ਮੰਡੀ 'ਚ ਪਹੁੰਚਿਆ ਕਰੋ ਦੋਸਤੋ। 20,000 ਲਾਇਆ ਉਹ ਬੱਕਰੇ ਦਾ ਬਾਈ, ਬਾਕੀ ਇਹ ਚੱਲੀ ਜਾਂਦਾ। ਲੈ ਵੀ ਇੱਧਰ ਦੋਸਤੋ ਸੌਦਾ ਹੋਈ ਜਾਂਦਾ, ਤੁਸੀਂ ਦੇਖ ਸਕਦੇ ਹੋ। ਓਏ ਉੱਠ ਸੁੱਖੇ।
ਖੋਲ ਦੇ, ਖੋਲ ਖੋਲ।
ਹਾਂ। ਸਹੀ ਗੱਲ ਆ। ਉਹ ਮੰਨ ਲਾ ਫਿਰ ਸੁੱਖੇ, ਮੰਨਿਆ ਕਰ।
ਨਹੀਂ ਨਹੀਂ ਯਾਰ, 13.5 ਦੀ ਹੋ ਗਈ, 15 ਦੀ ਚੱਲ, 14.5, 500 ਹੋਰ ਛੱਡਤਾ ਯਾਰ।
ਓਏ ਯਾਰ ਮੰਨਿਆ ਕਰ ਸੁੱਖ।
500 ਹੋਰ ਛੱਡਤਾ ਯਾਰ।
ਸੁੱਖ, ਸੁੱਖੇ ਮੰਨ ਯਾਰ। ਓ ਨਵੀਂ ਮੰਡੀ ਆ, ਮੰਡੀ ਚਲਾਉਣੀ ਆ ਆਪਾਂ।
13.5 ਤਰਦਾ ਲੈ ਲਈ, ਲਿਖਾਈ ਆਪੇ ਕਰਾ ਲੈ। 100 ਰਹਿ ਕੇ ਜੂਗਾ ਯਾਰ।
ਹੋ ਗਈ, ਠੀਕ ਆ, ਠੀਕ ਆ। ਕਿਵੇਂ ਕਰਵਾਦਾ ਸੁੱਖ?
13.5 ਦੀ ਲਿਖਾਈ ਸਰਪੰਚ ਸਾਹਿਬ ਦੀ ਹੈ ਬਈ।
ਸਰਪੰਚ ਸਾਹਿਬ ਦੀ ਆਹ ਬੱਕਰੀ ਆ। ਲੈ ਵੀ 13,500 ਦੀ।
ਦੋ ਬੱਚੇ ਆ।
ਠੀਕ ਆ ਬਾਈ, ਧੰਨਵਾਦ ਤੁਹਾਡਾ ਬਾਈ, ਧੰਨਵਾਦ ਬਾਈ ਜੀ, ਤੁਸੀਂ ਮਾਣ ਤਾਨ ਕੀਤਾ। ਠੀਕ ਆ। ਤੇ ਮਗਰ ਕੀ ਆ ਬਾਈ ਇਹਦੇ? ਪੱਠ ਬੱਕਰਾ। ਠੀਕ ਆ। ਲੈ ਵੀ ਦੋਸਤੋ, ਸਰਪੰਚ ਸਾਹਿਬ ਨੂੰ ਦਵਾਤੀ ਆ ਪਿੰਡ ਵਧਾਈਆਂ ਦੇ ਸਰਪੰਚ ਨੂੰ। ਸਹੀ ਗੱਲ ਆ, ਬੱਕਰੀ ਦੀਆਂ। ਠੀਕ ਆ, ਹਾਂ।
ਸਰਪੰਚ ਨੇ ਫੋਨ ਲਾਇਆ ਹੁਣ।
ਠੀਕ ਆ। ਲੈ ਵੀ ਦੋਸਤੋ, ਤੁਸੀਂ ਵੀ ਜਰੂਰ ਪਹੁੰਚਿਆ ਕਰੋ, ਬਹੁਤ ਚੰਗੇ ਸੌਦੇ ਹੁੰਦੇ ਨੇ, ਚੰਗੇ ਜਾਨਵਰ ਆਉਂਦੇ ਨੇ, ਤੁਸੀਂ ਦੇਖ ਸਕਦੇ ਹੋ ਚੰਗੇ ਨਗ ਆ। ਠੀਕ ਆ ਦੋਸਤੋ, ਹਾਂ। ਲੈ ਵੀ ਆਹ ਭਰਾ ਵੀ, ਕਿਹੜਾ ਪਿੰਡ ਆ ਬਾਈ? ਮੌੜ। ਲੈ ਵੀ ਬਾਈ ਮੌੜ ਪਿੰਡ ਤੋਂ ਆਏ ਆ, ਬਹੁਤ ਚੰਗੇ ਜਾਨਵਰ ਲੈ ਕੇ ਆਏ ਆ ਬਾਈ ਜੀ। ਠੀਕ ਆ, ਤੁਸੀਂ ਵੀ ਜਰੂਰ ਪਹੁੰਚਿਆ ਕਰੋ ਬਾਈ। ਤੁਸੀਂ ਦੇਖ ਸਕਦੇ ਹੋ ਬੱਕਰਾ ਮੰਡੀ ਦੀ ਤਾਂ ਉਤਸ਼ਾਹ ਬਹੁਤ ਆ। ਹਰ ਸ਼ਨੀਵਾਰ ਬੱਕਰਾ ਮੰਡੀ ਲੱਗਦੀ ਹੈ ਪਿੰਡ ਵਧਾਈਆਂ ਦੀ ਦਾਣਾ ਮੰਡੀ 'ਚ, ਜਲਾਲਾਬਾਦ ਰੋਡ ਤੇ ਪਿੰਡ ਰਹਿ ਗਿਆ ਬਾਈ। ਹਾਂ, ਲੈ ਵੀ ਆਹ ਪੱਠ ਦੇ ਬੱਕਰਾ।
ਠੀਕ ਹੈ ਬਾਈ।
ਠੀਕ ਹੈ, ਠੀਕ ਹੈ ਬਾਈ ਜੀ।
ਠੀਕ ਆ ਬਾਈ, ਹਾਂ ਸਹੀ ਗੱਲ ਆ, ਸਰਪੰਚ ਸਾਹਿਬ ਦੀ ਝੋਲੀ 'ਚ ਰੱਸਾ ਪਾਓ ਤੁਸੀਂ। ਤੇ ਵੀ ਆਹ ਬੱਕਰੀ ਦਵਾਈ ਆ ਸਰਪੰਚ ਸਾਹਿਬ ਨੂੰ, ਪਿੱਛੇ ਪੱਠ ਤੇ ਬੱਕਰਾ ਤੁਸੀਂ ਦੇਖ ਸਕਦੇ ਹੋ।
ਫੜੀ ਬੱਚੀ, ਫੜੀ, ਫੜੀ, ਫੜੀ।
ਹਾਂ।
ਆ ਦੋ ਬੱਚੇ ਆ ਮਗਰ।
ਦੋ ਬੱਚੇ ਆ। ਠੀਕ ਆ ਸਰਪੰਚ ਸਾਹਿਬ, ਖੁਸ਼ ਹੋ? ਠੀਕ ਹੈ। ਵੀ ਦੋਸਤੋ, ਇਹਦਾ ਵੀ ਸੌਦਾ ਹੋ ਗਿਆ। ਬਾਈ ਸੁੱਖੇ, ਕੀ ਮੁੱਲ ਕੀਤਾ ਸੀ ਤੇ ਕਿੰਨੇ ਚ ਸੌਦਾ ਆ?
ਇਹਦਾ ਮੁੱਲ ਤਾਂ ਕਰਾਇਆ 16,000 ਰੁਪਏ ਬਾਈ।
ਠੀਕ ਆ।
ਤੇ 12.5 ਦਾ।
12.5 ਦੀ। ਠੀਕ ਆ। ਕਿਹਨੇ ਲਈ ਆ ਬਾਈ ਇਹ?
ਸਰਪੰਚ ਸਾਹਿਬ ਆਇਓ ਮਾੜਾ ਜਿਹਾ। ਸਰਪੰਚ ਸਾਹਿਬ ਬੈਠੇ ਆ।
ਸਰਪੰਚ ਸਾਹਿਬ, ਕਿਹੜਾ ਪਿੰਡ ਸੀਗਾ ਜੀ ਆਪਣਾ?
ਕਾਲੇ ਵਾਲਾ।
ਕਾਲੇ ਵਾਲਾ। ਲੈ ਵੀ ਕਾਲੇ ਵਾਲੇ ਤੋਂ ਆਈ ਸਰਪੰਚ ਸਾਹਿਬ। ਅੱਜ ਸਾਰੇ ਸਰਪੰਚਾਂ ਨੂੰ ਹੀ ਬੱਕਰੀਆਂ ਦਵਾਈਆਂ ਆਪਾਂ। ਸਹੀ ਗੱਲ ਆ। ਠੀਕ ਆ, ਸੁੱਖਾ ਧੂੜਕੋਟ ਤੋਂ ਸੀ ਬਾਈ। ਤੇ ਲਿਖਾਈ ਕਿਵੇਂ ਕੀਤੀ ਆ ਸੁੱਖੇ ਦੀ?
ਠੀਕ ਆ ਬਾਈ, ਠੀਕ ਆ। ਲੈ ਵੀ ਇੱਕ ਵਧਾਈ ਦੇ ਸਰਪੰਚ ਨੂੰ ਦਵਾਤੀ ਬੱਕਰੀ ਤੇ ਇੱਕ ਕਾਲੇ ਵਾਲੇ ਦੇ ਸਰਪੰਚ ਨੂੰ ਦਵਾਤੀ। ਹਾਂ ਠੀਕ ਆ ਬਾਈ, ਦਿਲੋਂ ਧੰਨਵਾਦ ਕਰਦੇ, ਤੁਸੀਂ ਮਾਣ ਤਾਣ ਕੀਤਾ ਬਾਈ, ਠੀਕ ਆ। ਤੇ ਤੁਸੀਂ ਬਾਈ ਜਰੂਰ ਪਹੁੰਚਿਆ ਕਰੋ ਵਧਾਈਆਂ ਦੀ ਦਾਣਾ ਮੰਡੀ 'ਚ, ਹਰ ਸ਼ਨੀਵਾਰ ਬੱਕਰਾ ਮੰਡੀ ਲੱਗਦੀ ਦੋਸਤੋ। ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਦੋਸਤੋ, 40 ਮੁਕਤਿਆਂ ਦੀ ਬੁੱਕਲ ਵਿੱਚ ਵਸਿਆ ਹੋਇਆ ਪਿੰਡ ਆ ਇਹ।